ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਵਿਖੇ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਨਿਹੰਗ ਸਿੰਘਾਂ ਵੱਲੋਂ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕੁਝ ਲੇਡੀਜ਼ ਨੂੰ ਲੈ ਕੇ ਗੋਬਿੰਦ ਨਗਰ ਵਿਖੇ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਇਹ ਜਿਹੜੀਆਂ ਲੇਡੀਜ਼ ਨੇ ਇਹ ਇੱਕ ਮਕਾਨ ਦੇ ਉੱਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਲਿਆਂਦੀਆਂ ਗਈਆਂ ਹਨ। ਔਰ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਵੱਲੋਂ, ਨਿਹੰਗ ਸਿੰਘਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਬਾਬਾ ਮੇਜਰ ਸਿੰਘ ਸੋਢੀ ਜੀ ਦੇ ਕਹਿਣ ਦੇ ਉੱਤੇ ਆਏ ਹਾਂ, ਪਰ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਜਿਹੜਾ ਨਾਮ ਹੈ, ਰੁਤਬਾ ਹੈ, ਉਹਨਾਂ ਵੱਲੋਂ ਅਜਿਹਾ ਕੰਮ ਨਹੀਂ ਕੀਤਾ ਜਾ ਸਕਦਾ। ਪਰਿਵਾਰ ਦਾ ਕਹਿਣਾ ਹੈ ਕਿ ਇਹ ਜਿਹੜੇ ਵੀ ਕੋਈ ਵੀ ਸਾਜ਼ਿਸ਼ ਕਰ ਰਿਹਾ ਹੈ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਾਬਾ ਮੇਜਰ ਸਿੰਘ ਸੋਢੀ ਜੀ ਲੋਕਾਂ ਦੀ ਸੇਵਾ ਕਰਦੇ ਨੇ ਔਰ ਗਰੀਬਾਂ ਮਜ਼ਲੂਮਾਂ ਦੀ ਮਦਦ ਕਰਦੇ ਹਨ ਔਰ ਅਜਿਹਾ ਕੰਮ ਉਹ ਨਹੀਂ ਕਰ ਸਕਦੇ। ਇਹ ਪਰਿਵਾਰ ਤਕਰੀਬਨ 20 ਸਾਲਾਂ ਤੋਂ ਇੱਥੇ ਰਹਿ ਰਿਹਾ ਹੈ ਔਰ ਕਾਨੂੰਨੀ ਕਾਰਵਾਈ ਕਰਦਿਆਂ ਹੋਇਆਂ ਇਹ ਕੋਰਟ ਦੇ ਵਿੱਚੋਂ ਕੇਸ ਵੀ ਜਿੱਤ ਚੁੱਕੇ ਹਨ, ਪਰ ਫਿਰ ਵੀ ਇਹ ਜੋ ਜ਼ਮੀਨੀ ਵਿਵਾਦ ਚੱਲ ਰਿਹਾ ਹੈ, ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਮਾਨਯੋਗ ਅਦਾਲਤ ਵੱਲੋਂ ਸਾਡੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ ਹੈ, ਪਰ ਫਿਰ ਵੀ ਕੁਝ ਲੋਕਾਂ ਨੂੰ ਇਹ ਮਨਜ਼ੂਰ ਨਹੀਂ ਹੈ, ਲੇਕਿਨ ਫਿਰ ਵੀ ਉਹ ਸਾਜ਼ਿਸ਼ ਕਰਦੇ ਪਏ ਹਨ। ਪਰਿਵਾਰ ਵੱਲੋਂ ਪ੍ਰਸ਼ਾਸਨ ਅਤੇ ਪੁਲਿਸ ਮੁਲਾਜ਼ਮਾਂ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਕਿਉਂਕਿ ਇਸ ਜਿਹੜੀ ਮਕਾਨ ਹੈ ਜਿਹੜਾ, ਇਸ ਦੇ ਵਿੱਚ ਇੱਕ ਲੇਡੀਜ਼ ਰਹਿੰਦੇ ਹਨ ਅਤੇ ਨਾਲ ਉਹਨਾਂ ਦੇ ਬੱਚੇ ਰਹਿੰਦੇ ਹਨ। ਦੋ ਕੁੜੀਆਂ ਨੇ ਉਹਨਾਂ ਦੀਆਂ, ਤਿੰਨ ਜਾਣੇ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਇਹੋ ਕਹਿਣਾ ਹੈ ਕਿ ਅਸੀਂ ਆਪਣੇ ਬੱਚੇ ਲੈ ਕੇ ਕਿੱਥੇ ਜਾਈਏ? ਤਕਰੀਬਨ 20 ਸਾਲ ਹੋ ਚੁੱਕੇ ਹਨ ਸਾਨੂੰ ਇਸ ਇਮਾਰਤ ਦੇ ਵਿੱਚ ਰਹਿੰਦਿਆਂ, ਪਰ ਸਾਨੂੰ ਇੱਥੋਂ ਉਜਾੜਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦਾ ਇਹੋ ਕਹਿਣਾ ਹੈ ਕਿ ਨਿਹੰਗ ਸਿੰਘ ਜਿਹੜੇ ਹੁੰਦੇ ਹਨ, ਗੁਰੂ ਕੀ ਲਾਡਲੀ ਫੌਜ ਹੈ ਜਿਹੜੀ, ਉਹ ਲੋਕਾਂ ਗਰੀਬਾਂ ਦੀ ਸੇਵਾ ਕਰਦੀ ਹੈ, ਨਾ ਕਿ ਕਿਸੇ ਨੂੰ ਕਬਜ਼ਾ ਦਿਵਾਉਂਦੀ ਹੈ। ਤੁਸੀਂ ਜੁੜੇ ਰਹੋ Sahib News world ਦੇ ਨਾਲ, ਅੰਮ੍ਰਿਤਸਰ।
ਦਿਖਾ ਦਿਓ ਭੈਣ, ਕੋਈ ਗੱਲ ਨਹੀਂ।
ਤੁਸੀਂ ਕਿੱਥੋਂ ਆਏ ਜੇ?
ਅਸੀਂ ਤੇ ਭਰਾ ਲੋਨ ਅਸੀਂ ਤੇ ਲੋਨ ਵੱਲ ਆਏ ਆ।
ਹੈਂ? ਲੋਨ ਵਾਲਾ ਕਿਹੜਾ ਲੋਨ?
ਉਹ ਤੇ ਭਰਾ, ਅਸੀਂ ਤੇ ਇੱਥੇ ਲੋਨ ਭਰਾਉਂਦੇ ਅਸੀਂ।
ਲੋਨ ਭਰਾਉਂਦੇ ਤੇ ਉੱਥੇ ਕੀ ਕਰਨ ਦੇ ਜੇ ਬੈਠੇ? ਤੁਹਾਡਾ ਰੋਲ ਹੈਗਾ ਕਿਸੇ ਦੇ ਘਰ 'ਚ ਵੜਨਾ? ਵੜ ਸਕਦੇ ਜੇ ਕਿਸੇ ਦੇ ਘਰ ਏਦਾਂ ਤੁਸੀਂ?
ਮੇਰਾ ਨਾਮ ਰਣਜੀਤ ਕੌਰ ਆ। ਇਹ ਮਾਮਲਾ ਸਾਰਾ ਇਹ ਆ ਕਿ ਇਹ ਜਿਹੜਾ ਮੇਰਾ ਮਕਾਨ ਆ, ਇਹਦਾ ਕੋਰਟ ਮੈਟਰ ਚੱਲਦਾ ਪਿਆ। ਇਹ ਲੜਾਈ ਝਗੜੇ ਵਾਲਾ ਮਕਾਨ ਸੀਗਾ ਹਰਬੰਸ ਸਿੰਘ ਦੇ ਨਾਲ, ਤੇ ਇਹ ਮਕਾਨ ਕਾਫੀ ਟਾਈਮ ਤੋਂ ਕੋਰਟ 'ਚ ਇਹਦਾ ਕੇਸ ਚੱਲਣ ਦਿਆ ਸੀਗਾ।
ਕੋਰਟ 'ਚ ਕੇਸ ਚੱਲਦੇ ਚੱਲਦੇ ਕੇਸ ਮੇਰੇ ਹੱਕ 'ਚ ਹੋ ਗਿਆ। ਹਰਬੰਸ ਸਿੰਘ ਹਾਰ ਚੁੱਕਿਆ ਤੇ ਕੋਰਟ ਦੇ ਫੈਸਲੇ ਨੂੰ ਮੰਨ ਕੇ ਇਸ ਮਕਾਨ 'ਚ ਮੈਂ ਬੈਠੀ ਹੋਈ ਹਾਂ। ਤੇ ਹੁਣ ਕੱਲ੍ਹ ਉਹਨਾਂ ਨੇ, ਹਰਬੰਸ ਸਿੰਘ ਨੇ, ਗਿੰਦਾ ਨੇ, ਗਿੰਦਾ ਦੀ ਕੁੜੀ ਨੇ, ਸੋਨੀਆ ਨੇ, ਇੱਕ ਚੰਦ ਹੈਗਾ ਵਾ, ਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ, ਦੀਪਕ ਗਰੇਵਾਲ ਹੈਗਾ, ਉਹਨਾਂ ਸਾਰਿਆਂ ਨੇ ਮਿਲ ਕੇ ਨਿਹੰਗਿਆਂ ਦੇ ਨਾਲ ਸਾਜ਼ਿਸ਼ ਕਰਕੇ ਉਹਨੂੰ ਮੇਰੇ ਘਰ ਬਿਠਾ ਤਾ। ਨਿਹੰਗ ਆ ਕੇ ਮੇਰੇ ਘਰ ਬੈਠੇ ਨੇ, ਬਹੁਤ ਤੰਗ ਪਰੇਸ਼ਾਨ ਕਰਦੇ ਨੇ, ਕਬਜ਼ਾ ਲੈਣ ਦੀ ਨੀਅਤ 'ਚ ਮੇਰੇ ਘਰ ਆਏ ਨੇ। ਤੇ ਅੱਜ ਵੀ ਉਹਨਾਂ ਨੇ ਕੀ ਕੀਤਾ, ਨਿਹੰਗਾਂ ਨੇ ਆ ਕੇ ਸਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਤੇ ਨਾਲ ਜਨਾਨੀਆਂ ਲਿਆ ਕੇ ਉਹਨਾਂ ਨੇ, ਮੈਂ ਐਸਐਸ ਸਾਹਿਬ ਨੂੰ ਮਿਲਣ ਗਈ ਸੀ ਬੀ ਡਿਵੀਜ਼ਨ ਥਾਣਾ 'ਚ, ਇਕੱਲੀ ਮੇਰੀ ਬੇਟੀ ਪਹਿਲਾਂ ਘਰ ਸੀਗੇ। ਉਹਨਾਂ ਨੇ ਜਨਾਨੀਆਂ ਬੁਲਾ ਕੇ ਗਾਲ ਮੰਦਾ ਕੀਤਾ ਬਾਬਿਆਂ ਨੇ। ਇਹ ਪਰਮਿੰਦਰ ਸਿੰਘ ਬਾਬਾ ਆਪਣੇ ਆਪ ਨੂੰ ਦੱਸਦਾ ਕਿ ਮੈਂ ਮੇਜਰ ਸਿੰਘ ਬਾਬਾ ਜੀ ਦੇ ਜਥੇ ਵਿੱਚੋਂ ਵਾਂ। ਤੇ ਉੱਥੋਂ ਆ ਕੇ ਉਹਨਾਂ ਨੇ ਕੀ ਕੀਤਾ ਕਿ ਸਾਡੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਗਾਲੀ ਗਲੋਚ ਕੀਤਾ, ਕੁੜੀਆਂ ਨੂੰ ਹੱਥੀਂ ਪਏ ਨੇ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਕਿ ਮੈਂ ਦੱਸ ਨਹੀਂ ਸਕਦੀ ਹਾਂ। ਉਹ ਤੋਂ ਬੀਬੀਆਂ ਨੂੰ ਲਿਆ ਕੇ ਉਹਨਾਂ ਨੇ ਘਰ ਵਿੱਚ ਬਹੁਤ ਉਹਨਾਂ ਨੇ ਹੱਲਾ ਮਚਾਇਆ ਤੇ ਮੇਰੀ ਬੇਟੀ ਦੇ ਗਲ ਪੈ ਗਈਆਂ ਤੇ ਇੱਕ ਭੈਣ ਦੇ ਗਲ ਪੈ ਗਈਆਂ ਵੀ ਤੁਸੀਂ ਬਾਹਰ ਨਿਕਲੋ। ਬਾਬਿਆਂ ਨੇ ਗਾਲਾਂ ਕੱਢੀਆਂ, ਬੀਬੀਆਂ ਨੂੰ ਕਿਹਾ ਵੀ ਇਹਨਾਂ ਨੂੰ ਖਿੱਚ ਕੇ ਘਰੋਂ ਬਾਹਰ ਕੱਢੋ, ਅਸੀਂ ਕਬਜ਼ਾ ਲੈਣਾ, ਇਹ ਮਕਾਨ ਸਾਡਾ ਵਾ। ਤੇ ਮੈਂ ਤੇ ਇਹੀ ਕਹਿੰਦੀ ਹਾਂ ਕਿ ਜੇ ਮਤਲਬ ਆਪਾਂ ਕੋਰਟ ਦੇ ਫੈਸਲੇ ਨੂੰ, ਸ੍ਰੀ ਮਾਨਯੋਗ ਕੋਰਟ ਨੇ ਜੋ ਫੈਸਲਾ ਦਿੱਤਾ ਵਾ, ਸਾਡੇ ਸਿਰ ਮੱਥੇ, ਆਪਾਂ ਉਹਨਾਂ ਨੂੰ ਮੰਨਦੇ ਹਾਂ, ਠੀਕ ਹੈ। ਤੇ ਹੁਣ ਵੀ ਇਹ ਜੋ ਇਹਨਾਂ ਨੇ ਮੈਟਰ ਰੱਖਿਆ ਕਿ ਮਕਾਨ ਤੇ ਆਪਾਂ ਕਬਜ਼ਾ ਕਰਨਾ ਵਾ, ਇਹ ਕੋਰਟ ਰਾਹੀਂ ਆਉਂਦੇ, ਕੋਰਟ ਰਾਹੀਂ ਮੇਰੇ ਨਾਲ ਗੱਲ ਕਰਦੇ, ਮੈਂ ਕੋਰਟ ਦੇ ਫੈਸਲੇ ਨੂੰ ਆਪਣਾ ਸਿਰ ਮੱਥੇ ਮੰਨਦੀ, ਹੈ ਨਾ। ਤੇ ਇਹ ਇਹਨਾਂ ਨੇ ਆ ਕੇ ਬਹੁਤ ਜ਼ਿਆਦਾ ਮੇਰੇ ਨਾਲ ਬੇਇਨਸਾਫੀ ਕੀਤੀ, ਮੇਰੀ ਬੇਟੀਆਂ ਨਾਲ ਬੇਇਨਸਾਫੀ ਕੀਤੀ ਹੈ। ਸਵੇਰੇ ਨਿਹੰਗ ਆਏ, ਇਹ ਪਰਮਿੰਦਰ ਸਿੰਘ ਨਿਹੰਗ ਜੋ ਆਪਣੇ ਆਪ ਨੂੰ ਬੋਲਦਾ ਕਿ ਮੈਨੂੰ ਮੇਜਰ ਸਿੰਘ ਬਾਬਾ ਜੀ ਨੇ ਭੇਜਿਆ ਵਾ, ਉਹਨਾਂ ਨੂੰ ਆਪਣਾ ਛੋਟਾ ਭਰਾ ਦੱਸਦਾ ਵਾ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਨਿਹੰਗ ਸਾਹਿਬ ਜਿਹੜੇ ਨੇ ਉਹ ਤੇ ਬੜੇ ਜ਼ਿਆਦਾ ਕਹਿੰਦੇ ਨੇ ਕਿ ਇਹ ਲੋਕਾਂ ਦੇ ਹੱਕ 'ਚ ਹੁੰਦੇ ਨੇ, ਧੀਆਂ ਭੈਣਾਂ ਦੀ ਇੱਜ਼ਤ ਕਰਦੇ ਨੇ, ਪਰ ਇਹਨਾਂ ਨੇ ਧੀਆਂ ਭੈਣਾਂ ਦੇ ਖਿਲਾਫ ਗੰਦ ਬੋਲਿਆ, ਉਹ ਗਾਲਾਂ ਕੱਢੀਆਂ ਮੇਰੀ ਧੀਆਂ ਨੂੰ ਮੈਨੂੰ, ਜੋ ਮੈਂ ਕਹਿ ਨਹੀਂ ਸਕਦੀ ਹਾਂ। ਇੰਨੀਆਂ ਗੰਦੀਆਂ ਗਾਲਾਂ ਕੱਢ ਕੇ ਕਹਿੰਦੇ ਇਹਨਾਂ ਨੂੰ ਖਿੱਚ ਕੇ ਘਰੋਂ ਬਾਹਰ ਕੱਢੋ। ਤੇ ਬਾਬਾ ਮੇਜਰ ਸਿੰਘ ਜੀ ਅੱਗੇ ਮੇਰਾ ਸਵਾਲ ਹੈ, ਬਾਬਾ ਮੇਜਰ ਸਿੰਘ, ਤੁਸੀਂ ਆਪਣੇ ਭਰਾ ਨੂੰ ਭੇਜਿਆ ਪਰਮਿੰਦਰ ਸਿੰਘ ਨੂੰ, ਉਹ ਆਪਣੇ ਆਪ ਨੂੰ ਕਦੀ ਨੌ ਨਿਹਾਲ ਦੱਸਦਾ ਵਾ, ਕਦੀ ਆਪਣਾ ਨਾਮ ਬਾਬਾ ਜੀ ਉਹ ਧਰਮਿੰਦਰ ਸਿੰਘ ਦੱਸਦਾ ਵਾ, ਬਾਬਾ ਮੇਜਰ ਸਿੰਘ ਜੀ ਕਦੀ ਆਪਣਾ ਨਾਮ ਪਰਮਿੰਦਰ ਸਿੰਘ ਦੱਸਦਾ ਵਾ। ਤੁਸੀਂ ਬਾਬਾ ਜੀ ਬੜੇ ਮੰਨੇ ਹੋਏ ਬਾਬਾ ਜੀ, ਲੋਕਾਂ ਦੀਆਂ ਧੀਆਂ ਭੈਣਾਂ ਦੇ ਤੁਸੀਂ ਬੜੇ ਮਸਲੇ ਹੱਲ ਕਰਦੇ ਹੋ, ਉਹਨਾਂ ਦੀ ਮਦਦ ਕਰਦੇ ਹੋ, ਤੁਸੀਂ ਇੰਨੇ ਦਾਨੀ ਬਾਬਾ ਜੀ ਹੋ, ਸਤਿਕਾਰਯੋਗ ਬਾਬਾ ਜੀ ਹੋ। ਇਹ ਤੁਹਾਡੇ ਨਾਮ ਲੈ ਕੇ ਬਾਬਾ ਮੇਜਰ ਸਿੰਘ ਜੀ ਸਾਡੇ ਘਰ ਆ ਕੇ ਧੀਆਂ ਨੂੰ ਔਰ ਮੈਨੂੰ ਗਾਲੀ ਗਲੋਚ ਕਰ ਰਹੇ ਨੇ, ਸਾਨੂੰ ਧੱਕੇ ਮਾਰ ਰਹੇ ਨੇ। ਉਹ ਜਨਾਨੀਆਂ ਘਰ ਲਿਆ ਕੇ ਤੇ ਡੇਰਾ ਲਾ ਕੇ ਸਾਡੇ ਨਾਲ ਗਾਲੀ ਗਲੋਚ ਕਰਕੇ ਧੱਕਾਸ਼ਾਹੀ ਕਰਦੇ ਪਏ ਨੇ। ਬਾਬਾ ਮੇਜਰ ਸਾਹਿਬ ਅੱਗੇ ਮੇਰੀ ਇਹ ਆ, ਬਾਬਾ ਜੀ ਤੁਹਾਡਾ ਭਰਾ ਹੋਣ ਦੇ ਬਾਵਜੂਦ ਤੁਹਾਡੇ ਨਾਂ ਤੇ, ਤੁਹਾਡਾ ਨਾਂ ਲੈ ਕੇ ਬਾਬਾ ਮੇਜਰ ਸਿੰਘ ਸਾਨੂੰ ਕਹਿੰਦਾ ਪਿਆ ਵਾ ਤੁਸੀਂ ਫੀਮ ਖਾ ਲਓ।
ਜਿੰਦਰ।
ਤੇ ਮੇਰੀ ਕੁੜੀ ਨੂੰ ਕਹਿੰਦਾ ਤੂੰ ਫੀਮ ਖਾ ਲੈਂਦੀ ਆ। ਬਾਬਾ ਮੇਜਰ ਸਿੰਘ ਜੀ, ਇਹ ਤੁਹਾਡੇ ਭਰਾ ਪਰਮਿੰਦਰ ਸਿੰਘ ਨੇ ਮੈਨੂੰ ਇੰਨੀ ਗੱਲ ਕਹੀ, ਤੂੰ ਬੀਬੀ ਫੀਮ ਖਾ ਲੈਂਦੀ ਆ। ਤੇ ਮੇਰੀ ਧੀ ਨੂੰ ਵੀ ਕਿਹਾ ਤੂੰ ਫੀਮ ਖਾ ਲੈਂਦੀ, ਫੀਮ ਖਾ ਕੇ ਛਕੋ, ਆਪਾਂ ਹੁਣੇ ਹੀ ਆਉਂਦੇ ਆ। ਉਹ ਤੋਂ ਬਾਅਦ ਆਪਣੇ ਤਿੰਨ ਚਾਰ ਨਿਹੰਗ ਇੱਥੇ ਬਿਠਾ ਕੇ ਆਪ ਚਲੇ ਗਏ ਨੇ। ਤੇ ਇੰਨੀ ਦੇਰ ਨੂੰ ਬਾਬਾ ਜੀ ਮੈਂ ਥਾਣਾ ਸਾਹਿਬ ਚਲੇ ਗਈ ਆ ਐਸਐਸਓ ਨੂੰ ਆਪਣੇ ਬਿਆਨ ਲਿਖਾਉਣ ਵੀ ਆਹ ਸਵੇਰੇ ਵਾਕਿਆ ਹੋਇਆ। ਮੈਂ ਚਲ ਗਈ ਤੇ ਮੇਰੀ ਇਕੱਲੀ ਕੁੜੀ ਘਰ ਸੀ। ਇਹਨੇ ਬੀਬੀਆਂ ਬੁਲਾਈਆਂ ਘਰ ਵਿੱਚ ਤੇ ਬੀਬੀਆਂ ਨੇ ਘਰ ਆ ਕੇ ਗਾਲੀ ਗਲੋਚ ਕੀਤਾ, ਮੇਰੇ ਧੀਆਂ ਨੂੰ ਧੱਕੇ ਮਾਰੇ ਨੇ। ਬਾਬਾ ਜੀ ਨੇ ਖੁਦ, ਜੋ ਬਾਬਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਰਮਿੰਦਰ ਸਿੰਘ, ਉਹਨੇ ਗੰਦੀਆਂ ਗਾਲਾਂ ਕੱਢੀਆਂ ਜੋ ਮੈਂ ਦੱਸ ਨਹੀਂ ਸਕਦੀ ਹਾਂ, ਜੋ ਬਾਬਾ ਜੀ ਨੂੰ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਨਿਹੰਗ ਸਾਹਿਬ ਨੂੰ ਗੰਦੀਆਂ ਗਾਲਾਂ, ਇਹਨਾਂ ਦੇ ਇੱਕ ਸਾਫ਼ ਚੋਲੇ ਨੂੰ ਸ਼ੋਭਾ ਨਹੀਂ ਦਿੰਦੀਆਂ, ਜੋ ਇਹਨਾਂ ਨੇ ਗੰਦੀਆਂ ਗਾਲਾਂ ਕੱਢੀਆਂ। ਪਵਿੱਤਰ ਚੋਲਾ ਪਾ ਕੇ ਬਾਬਾ ਜੀ ਦੇ ਗ੍ਰੰਥ ਸਾਹਿਬ ਦਾ ਨਾਮ ਬਦਨਾਮ ਕਰ ਰਹੇ ਨੇ, ਧੀਆਂ ਭੈਣਾਂ ਨੂੰ ਇਹ ਨੋਲਦੇ ਪਏ ਨੇ ਜ਼ਬਰਦਸਤੀ। ਬਾਬਾ ਜੀ ਇਹ ਸਾਡੇ ਕੋਲ ਕਬਜ਼ਾ ਲੈ ਰਹੇ ਨੇ। ਇਹ ਕਿੱਥੇ ਲਿਖਿਆ ਕਿ ਬਾਬਾ ਜੀ ਇਹ ਜਿਹੜੇ ਨੇ ਇੰਨੇ ਮੇਜਰ ਸਾਹਿਬ ਬਾਬਾ ਜੀ ਨੇ, ਸੁੱਚੇ ਸਾਚੇ ਬਾਬਾ ਜੀ, ਜਿਨ੍ਹਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਜਿਨ੍ਹਾਂ ਦੇ ਆਪਾਂ ਨਾਮ ਸੁਣਦੇ, ਕਿੰਨਾ ਉੱਚਾ ਨਾਮ ਹੈ ਬਾਬਾ ਮੇਜਰ ਸਾਹਿਬ ਜੀ, ਇਹ ਤੁਹਾਡਾ ਨਾਮ ਲੈ ਕੇ ਸਾਡੇ ਘਰ ਆ ਕੇ ਇਹਨਾਂ ਨੇ ਜੋ ਇਹਨਾਂ ਨੇ ਗੰਦ ਘੋਲਿਆ, ਰਾਤ ਇੱਥੋਂ ਜਾਂਦੇ ਨਹੀਂ ਪਏ ਸੀਗੇ। ਇਹ ਕਹਿੰਦੇ ਆਪਾਂ ਬੀਬੀਆਂ ਦੇ ਨਾਲ ਇੱਥੇ ਘਰੇ ਹੀ ਸੋਣਾ ਵਾ, ਘਰੇ ਹੀ ਰਹਿਣਾ ਵਾ। ਉਹ ਤੇ ਅਸੀਂ ਬਹੁਤ ਜ਼ਿਆਦੀਆਂ ਅਸੀਸਾਂ ਦਿੰਦੇ ਹਾਂ SHO ਸਾਹਿਬ ਸੁਖਬੀਰ ਸਿੰਘ ਨੂੰ ਔਰ ਸਾਰੀ ਪੁਲਿਸ ਨੂੰ, ਹੈ ਨਾ, ਔਰ ਅਮਰਜੀਤ ਨੂੰ, ਜਿਨ੍ਹਾਂ ਨੇ ਸਾਨੂੰ ਇਹਨਾਂ ਤੋਂ ਬਚਾਇਆ ਨਿਹੰਗਾਂ ਤੋਂ। ਰਾਤੀ ਇਹਨਾਂ ਨੇ ਨਿਹੰਗਾਂ ਨੂੰ ਘਰੋਂ ਬਾਹਰ ਕੱਢਿਆ। ਇਹਨਾਂ ਦੇ ਸਤਿਕਾਰਯੋਗ ਪੁਲਿਸ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ASI Sukhbir Singh ਦਾ ਬਹੁਤ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਹੁਤ ਜ਼ਿਆਦਾ ਸਹਾਇਤਾ ਕੀਤੀ ਆ। ਇਹਨਾਂ ਨੂੰ ਅਸੀਸਾਂ ਦਿੰਦੇ ਹਾਂ ਕਿ ਇਹਨਾਂ ਨੇ ਸਾਡੀ ਇੱਜ਼ਤ ਪੱਤ ਨੂੰ ਬਚਾਇਆ। ਰਾਤੀ ਇਹਨਾਂ ਨੂੰ ਘਰੋਂ ਬਾਹਰ ਕੱਢਿਆ। ਉਸ ਤੋਂ ਬਾਅਦ ਸਵੇਰੇ ਫਿਰ 9 ਵਜੇ ਸਾਡੇ ਘਰ ਆ ਗਏ ਨੇ। ਸਾਡੇ ਘਰ ਆ ਕੇ ਇਹਨਾਂ ਨੇ ਗੰਦ ਬੋਲਿਆ, ਬਹੁਤ ਜ਼ਿਆਦਾ ਬੁਰਾ ਵਿਵਹਾਰ ਕੀਤਾ।
ਇੱਕ ਬੀਬੀਆਂ ਤਾਲਾ ਵੀ ਲੈ ਕੇ ਆਈਆਂ ਸੀਗੀਆਂ।
ਬਾਬਾ, ਹਾਂਜੀ ਹਾਂਜੀ, ਆਹ ਵੇਖੋ, ਇਹ ਬੀਬੀਆਂ ਕੀ ਕਹਿੰਦੇ ਸੀ, ਕਬਜ਼ਾ ਲੈਣ ਆਈਆਂ ਵਾ, ਤਾਂ ਤਾਲਾ ਨਾਲ ਲੈ ਕੇ ਆਈਆਂ, ਤਾਲਾ ਮਾਰ ਦੇਣਾ ਵਾ। ਇੱਕ ਬਾਬਾ ਜਿਹੜਾ ਵਾ ਪਰਮਜੀਤ ਸਿੰਘ, ਸਾਡੇ ਗੇਟ ਦੀ ਚਾਬੀ ਲੈ ਗਿਆ ਲਾਹ ਕੇ, ਕਹਿੰਦਾ ਕਿ ਇਹ ਮਕਾਨ ਮੇਰਾ ਵਾ, ਇਹ ਮਕਾਨ ਨੂੰ ਤੁਸੀਂ ਖਾਲੀ ਕਰੋ। ਮੈਨੂੰ ਕਹਿੰਦਾ, ਬੀਬੀ ਤੂੰ ਜਿਹੜਾ 2 ਲੱਖ ਲੈਣਾ ਮੇਰੇ ਕੋਲ ਲੈ ਕੇ ਤਾਂ ਮਕਾਨ ਖਾਲੀ ਕਰ ਦੇ। ਜੇ ਮੈਂ ਸ੍ਰੀ ਮਾਨਯੋਗ ਕੋਰਟ ਦੇ ਵਿੱਚੋਂ ਇਹ ਜਿਹੜਾ ਕੇਸ ਮੈਂ ਜਿੱਤ ਚੁੱਕੀ ਆ, ਹਰਬੰਸ ਸਿੰਘ ਕੇਸ ਹਾਰ ਚੁੱਕਿਆ ਵਾ, ਤੇ ਫਿਰ ਕਿਸ ਬੇਸ 'ਤੇ ਹਰਬੰਸ ਸਿੰਘ ਨੇ, ਗਿੰਦਾ ਨੇ, ਜੇ ਉਹਨਾਂ ਦੇ ਨਾਲ ਜਿਹੜੇ ਨੇ ਦੀਪਕ ਗਰੇਵਾਲ, ਉਹਦੀ ਬੇਟੀ ਸੋਨੀਆ ਚੰਦ, ਉਹਨਾਂ ਨੇ ਮਿਲ ਕੇ ਇਹ ਸਾਜ਼ਿਸ਼ ਕੀਤੀ ਆ ਕਿ ਇਹ ਮਕਾਨ ਬੀਬੀ ਕੋਲ ਖਾਲੀ ਕਰਵਾਇਆ ਜਾਏ, ਕਿਉਂਕਿ ਸਾਡੇ ਸਿਰ ਤੇ ਆਦਮੀ ਨਹੀਂ ਆ, ਮੇਰਾ ਮੁੰਡਾ ਘਰ ਨਹੀਂ ਆ, ਸਾਡੇ ਸਿਰ ਤੇ ਕੋਈ ਨਹੀਂ ਆ। ਆਪਾਂ ਤਿੰਨ ਧੀਆਂ, ਮਾਵਾਂ ਧੀਆਂ ਇੱਥੇ ਰਹਿੰਦੀਆਂ ਨੇ। ਇਹਨਾਂ ਸਾਡੇ ਨਾਲ ਬਾਬਾ ਜੀ ਬਹੁਤ ਨਜਾਇਜ਼ ਕੀਤੀ ਆ। ਮੇਰੀ ਬਾਬਾ ਮੇਜਰ ਸਿੰਘ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਬਾ ਮੇਜਰ ਸਿੰਘ ਜੀ, ਤੁਸੀਂ ਤੇ ਬੜੇ ਮੰਨੇ ਹੋਏ ਖਾਲਸਾ ਹੋ, ਤੁਸੀਂ ਜਾ ਕੇ ਬੀਬੀਆਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ, ਮਕਾਨ ਖਾਲੀ ਕਰਾਓ। ਸਾਨੂੰ ਇਹ ਕਹਿੰਦੇ ਤੁਸੀਂ ਫੀਮ ਖਾ ਲਵੋ, ਅਸੀਂ ਹੁਣੇ ਹੀ ਆਉਂਦੇ ਆ। ਇਹ ਬਾਬਾ ਜੀ, ਇਹ ਕੋਈ ਬਾਬਾ ਜੀ ਇਹਦਾ ਇਨਸਾਫ ਕੀਤਾ ਜਾਏ। ਮੇਜਰ ਸਿੰਘ ਜੀ, ਬਾਬਾ ਜੀ, ਤੁਹਾਡੇ ਅੱਗੇ ਇਹ ਮੈਂ ਬੇਨਤੀ ਕਰਦੀ ਹਾਂ, ਇਨਸਾਫ ਕਰੋ। ਤੁਸੀਂ ਬੜੇ ਮੰਨੇ ਪਰਮੰਨੇ ਜੋ ਮਾਣ ਸਤਿਕਾਰਯੋਗ ਬਾਬਾ ਜੀ, ਤੁਹਾਡਾ ਨਾਮ ਬਹੁਤ ਮੰਨਿਆ ਵਾ, ਤੁਹਾਡੇ ਨਾਮ ਨੂੰ ਕਲੰਕ ਆ ਜੇ ਧੀਆਂ ਭੈਣਾਂ ਨੂੰ ਗਾਲਾਂ ਕੱਢ ਕੇ, ਉਹਨਾਂ ਨੂੰ ਗੰਦੇ ਗੰਦੇ ਬੋਲ ਬੋਲ ਕੇ ਉਹਨਾਂ ਨੂੰ ਕਿਹਾ ਜਾਏ ਕਿ ਫੀਮ ਖਾ ਲਓ, ਆਪਾਂ ਹੁਣੇ ਹੀ ਆਉਂਦੇ ਆ। ਇਹ ਗੰਦੇ ਬੋਲ ਬੋਲ ਕੇ ਧੀਆਂ ਨੂੰ ਭੈਣਾਂ ਨੂੰ ਬਦਨਾਮ ਕਰਨਾ, ਇਹ ਕਿਸੇ ਪੰਥ ਵਿੱਚ ਨਹੀਂ ਲਿਖਿਆ। ਕਿਸੇ ਪੰਥ ਵਿੱਚ ਇਹ ਨਹੀਂ ਲਿਖਿਆ ਕਿ ਧੀਆਂ ਦੀ ਇੱਜ਼ਤ ਰੋਲੀ ਜਾਵੇ। ਧੀਆਂ ਨੂੰ ਬਚਾਉਣ ਵਾਸਤੇ ਪੰਥ ਸਜਾਇਆ ਗਿਆ ਵਾ, ਇਹ ਧੀਆਂ ਨੂੰ ਬਰਬਾਦ ਕਰਨ ਵਾਸਤੇ, ਘਰਾਂ 'ਚੋਂ ਬਾਹਰ ਕੱਢ ਕੇ ਬੇਇੱਜ਼ਤੀ ਕਰਨ ਵਾਸਤੇ ਪੰਥ ਨਹੀਂ ਸਾਜਿਆ ਗਿਆ। ਮੇਰੀ ਇਹੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਕਾਨੂੰਨ ਮੇਰਾ ਸਾਥ ਦੇ ਰਿਹਾ ਵਾ, ਇਹ ਸਤਿਕਾਰਯੋਗ ਕਾਨੂੰਨ ਹੈ ਜੋ ਮੇਰਾ ਸਾਥ ਦੇ ਰਿਹਾ ਵਾ, ਪਰ ਜੋ ਨਿਹੰਗ ਖਾਲਸਾ ਵਾ, ਇਹ ਕਾਨੂੰਨ ਤੋਂ ਵੱਧ ਕੇ ਨਹੀਂ ਹੋ ਸਕਦਾ। ਇਹ ਕਹਿੰਦੇ ਕਾਨੂੰਨ ਸਾਡਾ ਕੁਛ ਨਹੀਂ ਵਿਗਾੜ ਸਕਦਾ। ਇਹ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਇਹੀ ਮੰਗ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਕੋਰਟ ਦੀ ਕਾਰਵਾਈ ਆ ਉਹ ਮੰਨੀ ਜਾਵੇ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੇਰਾ ਨਾਂ ਰਾਣੀ ਹੈ ਜੀ।
ਹਾਂਜੀ, ਜਿਹੜੇ ਸਵੇਰੇ ਸਿੰਘ ਸਾਹਿਬ ਕੱਲ ਤੋਂ ਜਿਹੜੇ ਨਿਹੰਗ ਸਿੰਘ ਆ ਕੇ ਬੈਠੇ ਕੀ?
ਨਿਹੰਗ ਸਿੰਘ, ਹਾਂਜੀ, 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 ਉਹ ਸਵੇਰੇ ਆਏ ਆ ਜੀ ਇੱਥੇ 11:30 ਵਜੇ ਨਾ, ਬੀਬੀਆਂ ਲੈ ਕੇ ਆਏ, 15-20 ਬੀਬੀਆਂ ਨਾਲ ਉਹਨਾਂ ਦੇ। ਮੈਂ ਬੂਹੇ ਦੇ ਅੱਗੇ ਖਲੋ ਗਈ ਕਿ ਮੈਂ ਨਹੀਂ ਲੰਘਣ ਦੇਣਾ, ਉਹ ਘਰ ਹੈ ਨਹੀਂ ਗੇ, ਥਾਣੇ ਗਏ ਉਹ, ਮੈਂ ਅੰਦਰ ਨਹੀਂ ਤੁਹਾਨੂੰ ਆਉਣ ਦੇਣਾ। ਤੇ ਬਾਬਾ ਧੱਕਾ ਮਾਰ ਕੇ ਮੈਨੂੰ ਪਰੇ ਕੀਤਾ ਉਹਨੇ। ਮੈਂ ਬਾਬੇ ਨੂੰ ਕਿਹਾ, ਬਾਬਾ ਜੀ, ਮੈਂ ਅੰਦਰ ਬੀਬੀਆਂ ਨੀ ਲੰਘਣ ਦੇਣੀਆਂ, ਤੂੰ ਲੰਘਣਾ ਤੇ ਆ ਜਾ। ਬਾਬਾ ਮੈਨੂੰ ਅੰਦਰੋਂ ਆਣ ਕੇ ਗਾਲ ਕੱਢੀ ਉਹਨੇ, ਗੰਦੀ ਇੰਨੀ ਗਾਲ ਕੱਢੀ ਹੈ ਕਿ ਕਹਿ ਨਹੀਂ ਸਕਦੇ ਆਪਾਂ ਤੁਹਾਨੂੰ, ਇੰਨੀ ਗੰਦੀ ਗਾਲ ਉਹਨਾਂ ਨੇ ਕੱਢੀ ਹੈ। ਤੇ ਆਣ ਕੇ ਬੀਬੀਆਂ ਧੱਕੇ ਧੁੱਕੇ ਮਾਰਨ ਲੱਗ ਪਈਆਂ, ਚਲੋ ਬਾਹਰ ਨਿਕਲੋ, ਤੁਸੀਂ ਛਿੱਤਰ ਖਾਣੇ ਆ, ਤੁਸੀਂ ਕੁੱਟ ਖਾਣੀ ਆ, ਉੱਦਾਂ ਨਹੀਂ ਤੁਸੀਂ ਬਾਹਰ ਨਿਕਲਣਾ, ਤੁਹਾਨੂੰ ਹੁਣੇ ਕੱਢ ਕੇ ਜਾਵਾਂਗੇ ਅਸੀਂ। ਆਪਾਂ ਉਹਨਾਂ ਨੂੰ ਗਾੜੀਆਂ ਕਿਹਾ ਕਿ ਚਲੋ ਕੱਢੋ, ਜੇ ਕਿਸੇ ਦੀ ਜ਼ਰੂਰਤ ਹੈ ਕੱਢ ਦਿਓ, ਫਿਰ ਵੇਖ ਲਓ। ਹਾਂ, ਉਹਨਾਂ ਚਿਰ ਨੂੰ ਆਪਾਂ ਇਹਨਾਂ ਨੂੰ ਫੋਨ ਫਾਨ ਕੀਤਾ, ਸਾਹਿਬ ਆ ਗਏ ਇੱਥੇ ਸਾਰੇ ਜਣੇ ਤੇ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੂੰ ਬਾਹਰ ਬੂਰ ਕੱਢਿਆ ਇਹ ਬੀਬੀਆਂ ਨੂੰ।